ਵਣ ਨੂੰ, ਉੱਥੇ ਮਿਲ ਜੋ ਸੰਤ ਪਿਆਰਾ। ਚੱਲੀਏ ਵਣ ਨੂੰ, ਮਿਲ ਜੋ ਸੰਤ
ਕੱਟ ਦਾ।
ਪਿਆਰਾ। ਚੱਲ ਚੱਲੀਏ ਵਣ ਨੂੰ, ਮਿਲ ਜੂ ਸੰਤ ਪਿਆਰਾ। ਚੱਲੀਏ ਤਪੋਬਣ ਨੂੰ, ਮਿਲ ਜੂ ਸੰਤ ਪਿਆਰਾ। ਵਾਹ ਵਾਹ। ਮਿਲ ਜੂ ਸੰਤ ਪਿਆਰਾ, ਮਿਲ ਜੂ ਸੰਤ ਪਿਆਰਾ, ਮਿਲ ਜੂ ਸੰਤ ਪਿਆਰਾ, ਮਿਲ ਜੂ ਸੰਤ ਪਿਆਰਾ। ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ। ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ।
ਆ ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ, ਮਿਲ ਜੂ ਸੰਤ ਸਿਪਾਹੀ, ਉੱਥੇ ਮਿਲ ਜੂ ਸੰਤ ਸਿਪਾਹੀ।
ਚੱਲ ਚੱਲੀਏ ਤਪੋਬਨ ਨੂੰ, ਮਿਲ ਜੂ ਸੰਤ ਸਿਪਾਹੀ। ਚੱਲੀਏ ਤਪੋਬਨ ਨੂੰ, ਮਿਲ ਜੂ ਸੰਤ ਸਿਪਾਹੀ। ਤਪੋਬਨ ਨੂੰ।
ਮਿਲ ਜੂ ਸੰਤ ਸਿਪਾਹੀ। ਆ ਚੱਲ ਚੱਲੀਏ ਤਪੋਬਨ ਨੂੰ, ਮਿਲ ਜੂ ਸੰਤ ਸਿਪਾਹੀ।
ਚੱਲ ਚੱਲੀਏ ਤਪੋਵਨ ਨੂੰ, ਉੱਥੇ ਮਿਲੂ ਸੰਤ ਸਿਪਾਹੀ। ਸੋ ਆਪਾਂ ਸਾਰੇ ਹੀ ਬਹੁਤ ਵੱਡੇ ਕਰਮਾਂ ਵਾਲੇ ਆ, ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਬੈਠ ਕੇ ਰੱਬ ਦੇ ਪਿਆਰਿਆਂ ਦੇ ਕੋਲੋਂ, ਸੰਤਾਂ ਮਹਾਂਪੁਰਖਾਂ ਕੋਲੋਂ ਗੁਰਬਾਣੀ ਦੀਆਂ ਵਿਚਾਰਾਂ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਮਾਂ ਬਹੁਤਾ ਨਹੀਂ, ਬਸ ਦੋ ਕੁ ਮਿੰਟਾਂ ਦੀ ਆਪਾਂ ਹਾਜ਼ਰੀ ਭਰਾਂਗੇ, ਕਿਉਂਕਿ ਇੱਥੇ ਤਾਂ ਅਸੀਂ ਆਨੰਦ ਲੈਣ ਵਾਸਤੇ ਆਏ।
ਬੈਠੇ ਕਿਉਂ ਹੀ ਫਿਰੀ ਜਾਂਦਾ।
ਜਿਵੇਂ ਮੋਬਾਈਲ ਵੈਨ ਦੀ ਬੈਟਰੀ ਡਾਊਨ ਹੋ ਜਾਂਦੀ ਹੈ ਨਾ, ਉਹ ਫਿਰ ਆਪਾਂ ਨੂੰ ਚਾਰਜ ਲਾਉਣਾ ਪੈਂਦਾ ਬਿਜਲੀ ਦੇ ਪਲੱਗ ਤੇ, ਉਹ ਚਾਰਜ ਹੋ ਜਾਂਦਾ, ਮੋਬਾਈਲ ਚਾਰਜ ਹੋ ਜਾਂਦਾ, ਫਿਰ ਸਮਾਂ ਵਧੀਆ ਕੱਢ ਜਾਂਦਾ। ਇਸੇ ਤਰ੍ਹਾਂ ਅਸੀਂ ਹਜ਼ੂਰ ਸੰਤ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਪਣੇ ਸਰੀਰ ਦੀ ਬੈਟਰੀ ਚਾਰਜ ਕਰਨ ਵਾਸਤੇ ਆਉਂਦੇ ਹਾਂ। ਆਖੋ ਸਤਨਾਮ। ਬਹੁਤ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ, ਬਹੁਤ ਵੱਡੀਆਂ ਵੱਡੀਆਂ ਰਹਿਮਤਾਂ ਕੀਤੀਆਂ ਨੇ ਹਜ਼ੂਰ ਸੰਤ ਮਹਾਰਾਜ ਜੀ ਨੇ। ਕਹਿਣ ਕਥਨ ਤੋਂ ਪਰੇ ਨੇ ਕਿ ਸ਼ਬਦ ਵੀ ਬਿਆਨ ਨਹੀਂ ਕੀਤੇ ਜਾ ਸਕਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਕਿਤੇ ਗੁਰਮੁਖ ਪਿਆਰਿਓ ਹਜ਼ੂਰ ਸੰਤ ਮਹਾਰਾਜ ਇਸ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਮੰਨ ਲਓ ਗੱਲ ਨਾ ਆਉਂਦੇ, ਨਾ ਤੁਸੀਂ ਇੱਥੇ ਬੈਠਣਾ ਸੀ ਤੇ ਨਾ ਅਸੀਂ ਇੱਥੇ ਬੈਠਣਾ ਸੀ। ਸਾਡੇ ਵਰਗੇ ਪਤਾ ਨਹੀਂ ਕਿੱਥੇ ਰੁਲਦੇ ਫਿਰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਨੂੰ ਵੀ ਇਸ ਧਰਤੀ ਦੀ ਢੱਕੀ ਸਾਹਿਬ ਦਾ ਵਿਦਿਆਰਥੀ ਹੋਣ ਦਾ ਮਾਣ ਪ੍ਰਾਪਤ ਹੋਇਆ। ਬੜੀਆਂ ਖੁਸ਼ੀਆਂ ਮਹਾਂਪੁਰਸ਼ ਵੰਡਦੇ ਨੇ। ਗੁਰਮੁਖ ਪਿਆਰਿਓ, ਬੜੇ ਕੌਤਕ ਨੇ। ਮਹਾਰਾਜ ਮਹਾਂਪੁਰਸ਼ ਸੁਪਨੇ ਦੇ ਵਿੱਚ ਵੀ ਘੋੜੇ ਤੇ ਆ ਕੇ ਦਰਸ਼ਨ ਦੇ ਜਾਂਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਮਾੜੀ ਮੋਟੀ ਮਨ ਦੇ ਵਿੱਚ ਦੁਬਿਧਾ ਹੋਵੇ ਨਾ, ਕੋਈ ਗੱਲਬਾਤ ਹੋਵੇ, ਮੈਂ ਪ੍ਰਤੱਖ ਦੇਖਿਆ ਜਿਹੜੇ ਨਜ਼ਾਰੇ ਵਰਤਦੇ ਆ, ਕੌਤਕ ਵਰਤਦੇ ਆ, ਮਹਾਂਪੁਰਖ ਸੁਪਨੇ ਦੇ ਵਿੱਚ ਆ ਕੇ ਸਮਝਾ ਜਾਂਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਡੀ ਮਹਾਨ ਪਵਿੱਤਰ ਰੂਹ ਉਹ ਗੁਰਮੁਖ ਪਿਆਰਿਓ ਭਗਤੀ ਕਰਕੇ, ਬੰਦਗੀ ਕਰਕੇ, ਸਿਮਰਨ ਕਰਕੇ, ਨਾਮ ਜਪ ਕੇ ਤੇ ਪਰਮੇਸ਼ਰ ਦਾ ਹੀ ਰੂਪ ਬਣ ਗਏ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਗੱਲਾਂ ਤਾਂ ਕਹਿਣ ਨੂੰ ਕਹਿ ਦਈਏ ਸਿੱਧੀਆਂ, ਪਰ ਮਨਮੁਖ ਲੋਕ ਬੜੇ ਨੇ ਟੀਕਾ ਟਿੱਪਣੀਆਂ ਕਰਨ ਵਾਲੇ। ਸਰਦਾਰ ਦੀ ਸਰਦਾ ਉਹ ਬੜਾ ਕੁਝ ਕਹਿਣ ਨੂੰ ਦਿਲ ਕਰਦਾ ਵੀ ਕਹਿ ਦਈਏ, ਪਰ ਲੋਕੀ ਨੇ ਨਾ ਜਿਹੜੇ ਗੁਰਮੁਖ ਪਿਆਰੇ ਨਿੰਦਕ ਲੋਕੀ, ਉਹ ਗੱਲਾਂ ਚੁੱਕ ਲੈਂਦੇ ਨੇ। ਮੈਂ ਤਾਂ ਇਹੀ ਕਹਾਂਗਾ ਕਿ ਦਸ਼ਮੇਸ਼ ਪਿਤਾ ਦਾ ਰੂਪ ਨੇ ਮਹਾਂਪੁਰਸ਼। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬੜੇ ਮੈਂ ਸੰਤਾਂ ਮਹਾਂਪੁਰਖ ਮੇਰੇ ਨਾਲ ਬਹੁਤ ਮਹਾਂਪੁਰਖਾਂ ਦਾ ਪਿਆਰ ਆ, ਬੜੇ ਮਹਾਂਪੁਰਖ ਚੱਲਦੇ ਨੇ, ਸਾਰੇ ਸਤਿਕਾਰਯੋਗ ਨੇ। ਪਰ ਇੱਕ ਗੱਲ ਦਾਅਵੇ ਦੇ ਨਾਲ ਕਹਾਂਗਾ ਕਿ ਜੋ ਹਜ਼ੂਰ ਸੰਤ ਮਹਾਰਾਜ ਜੀ ਨੇ, ਉਹਨਾਂ ਵਰਗਾ ਮੈਂ ਤਾਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ। ਸਤਨਾਮ।
ਸ੍ਰੀ ਵਾਹਿਗੁਰੂ।
ਨਾ ਹੀ ਸਾਨੂੰ ਹੁਣ ਦੇਖਣ ਦੀ ਲੋੜ ਆ। ਐਡੇ ਮਹਾਨ ਤਪਸਵੀ ਰੂਹ ਜਿਨ੍ਹਾਂ ਦੇ ਅਸੀਂ ਸੇਵਾਦਾਰ ਆ, ਸਾਨੂੰ ਤਾਂ ਇੰਨਾ ਹੀ ਮਾਣ ਬਹੁਤ ਜ਼ਿਆਦੇ ਆ। ਇੱਕੋ ਅਰਦਾਸ ਕਰਦੇ ਆ, ਮਹਾਰਾਜ ਜਿੰਨੇ ਵੀ ਸਵਾਸ ਨੇ ਇਹਨਾਂ ਦੇ ਚਰਨਾਂ ਦੇ ਨਾਲ ਜੁੜ ਕੇ ਨਿਕਲ ਜਾਣ, ਸੇਵਾ ਸਿਮਰਨ ਕਰਦਿਆਂ ਦੇ ਨਿਕਲ ਜਾਣ। ਪਿਛਲੇ ਦਿਨੀ ਆਏ ਨਾ, ਜਦੋਂ ਬਾਬਾ ਜੀ ਆਸਟ੍ਰੇਲੀਆ ਤੋਂ ਆਏ, ਪੂਰੇ ਸਟੇਜ ਦੇ ਉੱਤੇ ਬੈਠੇ ਬਾਬਾ ਜੀ ਬੈਠੇ ਨੇ, ਸਾਨੂੰ ਬੁਲਾ ਲਿਆ ਸੀ, ਚਲੇ ਗਏ ਸਾਰੇ ਉੱਥੇ। ਨਮਸਕਾਰ ਕੀਤੀ, ਪਹਿਲਾਂ ਬਾਬਾ ਜੀ ਨੇ ਨਮਸਕਾਰ ਕਰਕੇ ਸਾਈਡ ਤੇ ਖੜ ਗਏ ਤੇ ਮੈਂ ਵਾਗਿਆ ਲਵੇ, ਮੈਂ ਚਰਨਾਂ ਦੇ ਉੱਤੇ ਨਮਸਕਾਰ ਕਰਕੇ ਖੜਾ ਖੜਾ ਹੋ ਗਿਆ ਨਮਸਕਾਰ ਕਰਕੇ।
ਮਹਾਂਪੁਰਖਾਂ ਨੇ ਮੈਨੂੰ ਜੱਫੀ ਪਾ ਲਈ ਤਾਂ ਹੀ ਚੱਕਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਾਲੇ ਕਿੰਨਾ ਵਜਨ ਮੇਰੇ ਚ, ਮੇਰੇ ਵੀ ਪੈਰ ਹਿਲਾ ਦਿੱਤੇ। ਮੈਂ ਹਜੇ ਹੱਸ ਰਿਹਾ ਮਾਂ ਜੀ, ਬਾਜਰ ਜਾਂਦਾ। ਮੈਂ ਕਿਹਾ ਵੀ ਇਕੱਤੀ ਸਾਲ ਬਾਅਦ ਮਹਾਂਪੁਰਖਾਂ ਨੇ ਗਲਵੱਕੜੀ ਦੇ ਵਿੱਚ ਲਿਆ, ਇੰਨਾ ਆਨੰਦ ਬਣਿਆ ਪਿਆ ਨਾ, ਇੰਨਾ ਆਨੰਦ ਕਿ ਸਮਾਧੀ ਤਾਂ ਹੀ ਲੱਗ ਜਾਂਦੀ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿਣ ਕਥਨ ਤੋਂ ਪਰੇ ਨੇ ਗੱਲਾਂ ਬੜੀਆਂ ਨੇ, ਪਰ ਇੱਕੋ ਅਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪੜੋ, ਇੱਕੋ ਧਾਰਨਾ, ਫਿਰ ਖਿਮਾ ਦੇ ਜਾਚਕ। ਇੱਕ ਅਰਜ਼ ਕਬੂਲ ਕਰੀ, ਬਸ ਇੱਕੋ ਅਰਜ਼, ਹੋਰ ਨਹੀਂ ਕੋਈ। ਹੋਰ ਤਾਂ ਤੁਸੀਂ ਸਾਰੀਆਂ ਕਿਰਪਾ ਕਰੀਆਂ ਹੋਈਆਂ ਨੇ, ਬਖਸ਼ਿਸ਼ਾਂ ਕਰੀਆਂ ਹੋਈਆਂ ਨੇ। ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਦਿਲ ਵਿੱਚ ਯਾਦ ਬਣੀ ਰਹੇ ਤੇਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਅਰਜ਼ ਕਬੂਲ,
ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਅਰਜ਼ ਕਬੂਲ ਕਰੀ,
ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਆਜ਼ਾਦ ਬਣੀ ਰਹੇ ਤੇਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਦਿਲ ਵਿੱਚ ਯਾਦ
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ,
ਯਾਦ ਬਣੀ
ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ, ਯਾਦ ਬਣੀ ਰਹੇ ਤੇਰੀ।
ਇੱਕ ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ। ਜਿੱਥੇ ਸਾਡੇ ਮਹਾਰਾਜ ਜੀ ਵਰਗੇ।